ਕੀ ਹਾਲ ਆ ਦੋਸਤੋ, ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਸੋਹਣੀ ਤੇ ਘੈਂਟ ਕਹਾਣੀ ਤੇ ਉਮੀਦ ਆ ਤੁਹਾਨੂੰ ਕਹਾਣੀ ਬਹੁਤ ਪਸੰਦ ਆਊਗੀ ਤੇ ਇਸ ਨੂੰ ਤੁਸੀਂ ਫੁੱਲ ਇੰਜੋਏ ਕਰੋਗੇ। ਸ਼ੁਰੂ ਕਰਨ ਲੱਗੇ ਹਾਂ ਅੱਜ ਦੀ ਕਹਾਣੀ। ਮੇਰਾ ਨਾਮ ਮਨਦੀਪ ਹੈ। ਮੈਂ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਹਾਂ। ਸਾਡਾ ਪਿੰਡ ਸਾਦਾ ਸੁਦਾ ਹੈ, ਪਰ ਦਿਲਾਂ ਨਾਲ ਭਰਿਆ ਹੋਇਆ ਹੈ ਤੇ ਪਿੰਡ ਦੇ ਲੋਕ ਵਧੀਆ ਨੇ। ਖੇਤਾਂ ਦੀ ਹਰਿਆਲੀ, ਸਵੇਰੇ ਸਵੇਰੇ ਗੁਰਦੁਆਰੇ ਦੀਆਂ ਆਵਾਜ਼ਾਂ ਤੇ ਸ਼ਾਮ ਨੂੰ ਚੌਪਾਲ 'ਚ ਬੈਠ ਕੇ ਲੋਕਾਂ ਦੀਆਂ ਗੱਲਾਂ, ਇਹ ਸਭ ਕੁਝ ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਸਾਡੇ ਘਰ ਦੇ ਨਾਲ ਹੀ ਇੱਕ ਭਾਬੀ ਰਹਿੰਦੀ ਹੈ, ਜੋ ਦੇਖਣ ਵਿੱਚ ਬਹੁਤ ਸੋਹਣੀ ਹੈ ਅਤੇ ਬਹੁਤ ਹੀ ਜ਼ਿਆਦਾ ਫਿੱਟ ਪਈ ਹੈ। ਸਾਰੇ ਉਸ ਦੀ ਤੋਰ ਦੇ ਫੈਨ ਨੇ। ਮਿਰਨੀ ਹਿਰਨੀ ਵਰਗੀ ਤੋਰ ਉਸ ਦੀ ਸਭ ਨੂੰ ਲੁਭਾ ਲੈਂਦੀ ਹੈ। ਪਿੰਡ ਵਾਲੇ ਉਸ ਨੂੰ ਸਭ ਭਾਬੀ ਹੀ ਕਹਿੰਦੇ ਆ। ਉਸ ਦਾ ਅਸਲੀ ਨਾਂ ਘੱਟ ਹੀ ਲੈਂਦੇ ਆ। ਉਸ ਦੀ ਜ਼ਿੰਦਗੀ ਵਿੱਚ ਕਾਫੀ ਦੁੱਖ ਆ ਚੁੱਕੇ ਨੇ। ਉਸ ਦੇ ਘਰ ਵਾਲਾ ਕੁਝ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਉਹ ਉਸ ਸਮੇਂ ਤੋਂ ਆਪਣੇ ਦੋ ਬੱਚਿਆਂ ਨਾਲ ਇਕੱਠੀ ਰਹਿ ਰਹੀ ਸੀ, ਇੱਕ ਮੁੰਡਾ ਤੇ ਇੱਕ ਕੁੜੀ। ਉਸ ਦੀ ਕੁੜੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਹ ਕੈਨੇਡਾ ਚਲੀ ਗਈ ਸੀ, ਜਿੱਥੇ ਉਹ ਆਪਣਾ ਭਵਿੱਖ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਉਸ ਦਾ ਮੁੰਡਾ ਪਿੰਡ ਦੀ ਭੈੜੀ ਸੰਗਤ ਵਿੱਚ ਪੈ ਕੇ ਨਸ਼ਿਆਂ ਵਿੱਚ ਪੈ ਗਿਆ ਸੀ। ਇਹ ਗੱਲ ਭਾਬੀ ਨੂੰ ਅੰਦਰੋਂ ਅੰਦਰੀ ਤੋੜ ਰਹੀ ਸੀ। ਹਰ ਰੋਜ਼ ਉਸਦੇ ਚਿਹਰੇ 'ਤੇ ਚਿੰਤਾ ਦੀ ਲਕੀਰ ਦਿਖਦੀ ਹੀ ਰਹਿੰਦੀ ਸੀ। ਭਾਬੀ ਅਕਸਰ ਸਾਡੇ ਘਰ ਆਉਂਦੀ ਰਹਿੰਦੀ ਸੀ। ਕਦੇ ਕਹਿੰਦੀ, ਮਨਦੀਪ ਥੋੜ੍ਹੀ ਚੀਨੀ ਦੇ ਦਿਆਂ, ਕਦੇ ਰੋਟੀ ਦਾ ਆਟਾ ਮੁੱਕ ਗਿਆ, ਕਦੇ ਕੁਛ ਤੇ ਕਦੇ ਕੁਛ। ਉਹ ਸਾਡੇ ਘਰ ਆਉਂਦੀ ਹੀ ਰਹਿੰਦੀ ਸੀ। ਉਸਦੇ ਤਿੰਨ ਚਾਰ ਗੇੜੇ ਰੋਜ਼ ਵੱਜ ਜਾਂਦੇ ਸੀ। ਪਰ ਅਸਲ ਵਿੱਚ ਉਹ ਸਾਡੇ ਘਰ ਦਾ ਮਾਹੌਲ ਵਿੱਚ ਕੁਝ ਸਮਾਂ ਬਿਤਾਉਣਾ ਚਾਹੁੰਦੀ ਸੀ। ਮੇਰੀ ਮਾਂ ਵੀ ਉਸ ਨੂੰ ਆਪਣੀ ਧੀ ਵਰਗਾ ਹੀ ਸਮਝਦੀ ਸੀ। ਹੌਲੀ-ਹੌਲੀ ਸਾਡੇ ਵਿਚਕਾਰ ਇੱਕ ਅਜਿਹਾ ਰਿਸ਼ਤਾ ਬਣ ਗਿਆ ਜੋ ਸਿਰਫ ਪੜੋਸੀ-ਪੜੋਸਣ ਦਾ ਨਹੀਂ ਸੀ। ਮੈਂ ਉਸ ਦੀ ਇੱਜ਼ਤ ਕਰਦਾ ਸੀ ਅਤੇ ਉਸ ਦੇ ਦੁੱਖ ਨੂੰ ਸਮਝਦਾ ਸੀ। ਉਹ ਵੀ ਮੇਰੇ ਨਾਲ ਖੁੱਲ੍ਹ ਕੇ ਗੱਲਾਂ ਕਰਦੀ ਰਹਿੰਦੀ ਸੀ। ਕਈ ਵਾਰ ਉਹ ਆਪਣੇ ਮਨ ਦੀ ਭੜਾਸ ਮੇਰੇ ਸਾਹਮਣੇ ਕੱਢ ਲੈਂਦੀ ਸੀ। ਇੱਕ ਦਿਨ ਦੀ ਗੱਲ ਹੈ, ਪਿੰਡ ਵਿੱਚ ਸਾਰਾ ਦਿਨ ਚੁੱਪਚਾਪ ਸੀ। ਉਸ ਦਿਨ ਭਾਬੀ ਦਾ ਮੁੰਡਾ ਘਰ ਨਹੀਂ ਸੀ। ਉਹ ਇਕੱਲੀ ਸੀ। ਅਚਾਨਕ ਉਸ ਦਾ ਮੈਨੂੰ ਫੋਨ ਆਇਆ। ਉਸ ਦੀ ਆਵਾਜ਼ ਵਿੱਚ ਇੱਕ ਘਬਰਾਹਟ ਜਿਹੀ ਸੀ। ਉਸ ਨੇ ਕਿਹਾ, ਮਨਦੀਪ, ਜ਼ਰਾ ਮੇਰੇ ਘਰ ਆ ਜਾ। ਮੈਂ ਉਸ ਦੇ ਘਰ ਚਲਾ ਗਿਆ। ਘਰ ਵਿੱਚ ਸੰਨਾਟਾ ਛਾਇਆ ਹੋਇਆ ਸੀ। ਭਾਬੀ ਕੁਰਸੀ 'ਤੇ ਬੈਠੀ ਸੀ ਤੇ ਅੱਖਾਂ ਭਰੀਆਂ ਹੋਈਆਂ ਸੀ। ਉਸ ਨੇ ਮੈਨੂੰ ਕਿਹਾ, ਮਨਦੀਪ, ਮੇਰਾ ਇਕੱਲੀ ਦਾ ਜਮਾਂ ਵੀ ਨਹੀਂ ਸਰਦਾ। ਦਿਲ ਬਹੁਤ ਭਾਰੀ ਹੋ ਜਾਂਦਾ ਹੈ। ਮੈਂ ਚੁੱਪਚਾਪ ਉਸ ਦੀ ਗੱਲ ਸੁਣਦਾ ਰਿਹਾ।
ਫਿਰ ਉਸ ਨੇ ਹੌਸਲਾ ਕਰਕੇ ਕਿਹਾ, ਤੂੰ ਮੈਨੂੰ ਚੰਗਾ ਲੱਗਦਾ ਹੈ। ਕੀ ਆਪਾਂ ਦੋਸਤ ਬਣ ਸਕਦੇ ਹਾਂ? ਸਿਰਫ਼ ਦੋਸਤ, ਤਾਂ ਕਿ ਮੈਂ ਆਪਣਾ ਦੁੱਖ ਕਿਸੇ ਨਾਲ ਸਾਂਝਾ ਕਰ ਸਕਾਂ, ਕਿਉਂਕਿ ਮੈਂ ਬਹੁਤ ਇਕੱਲਾ ਮਹਿਸੂਸ ਕਰਦੀ ਹਾਂ ਅਤੇ ਮੇਰਾ ਇਕੱਲੀ ਦਾ ਘਰ ਵਿੱਚ ਬਿਲਕੁਲ ਵੀ ਦਿਲ ਨਹੀਂ ਲੱਗਦਾ। ਆਪਾਂ ਦੋਸਤ ਬਣ ਗਏ ਤਾਂ ਫੋਨ 'ਤੇ ਗੱਲਾਂ ਵਗੈਰਾ ਅਤੇ ਮੇਲ ਮਿਲਾਪ ਵੀ ਹੋ ਜਾਇਆ ਕਰੇਗਾ। ਭਾਬੀ ਦੀ ਗੱਲ ਸੁਣ ਕੇ ਮੈਂ ਕੁਝ ਪਲ ਸੋਚਿਆ। ਮੇਰੇ ਮਨ ਵਿੱਚ ਵੀ ਉਸ ਲਈ ਸਤਿਕਾਰ ਅਤੇ ਸਹਾਰਾ ਦੇਣ ਦੀ ਭਾਵਨਾ ਸੀ। ਮੈਂ ਹੌਲੀ ਨਾਲ ਹਾਂ ਕਰ ਦਿੱਤੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਰੋਸ਼ਨੀ ਆ ਗਈ। ਉਸ ਦੇ ਫੇਸ ਉੱਤੇ ਸਮਾਈਲ ਆ ਗਈ। ਉਸ ਦਿਨ ਤੋਂ ਸਾਡੀ ਦੋਸਤੀ ਸ਼ੁਰੂ ਹੋ ਗਈ ਸੀ। ਅਸੀਂ ਪਿੰਡ ਦੀਆਂ ਸਧਾਰਨ ਗੱਲਾਂ ਕਰਦੇ, ਉਸ ਦੇ ਮੁੰਡੇ ਨੂੰ ਸਹੀ ਰਾਹ 'ਤੇ ਲਿਆਉਣ ਦੇ ਤਰੀਕੇ ਸੋਚਦੇ ਰਹਿੰਦੇ ਸੀ ਅਤੇ ਉਸ ਦੀ ਕੁੜੀ ਨਾਲ ਵੀਡੀਓ ਕਾਲ 'ਤੇ ਗੱਲ ਵੀ ਕਰਦੇ ਸੀ। ਸਾਡੇ ਵਿੱਚ ਕਾਫ਼ੀ ਪਿਆਰ ਪੈ ਚੁੱਕਾ ਸੀ। ਮੈਂ ਉਸ ਦਾ ਪੂਰਾ ਸਹਾਰਾ ਬਣ ਗਿਆ ਸੀ ਅਤੇ ਉਹ ਮੇਰੇ ਲਈ ਭਰੋਸੇ ਦੀ ਮਿਸਾਲ ਸੀ। ਹੌਲੀ-ਹੌਲੀ ਭਾਬੀ ਦੀ ਜ਼ਿੰਦਗੀ ਵਿੱਚ ਖੁਸ਼ੀ ਵਾਪਸ ਆਉਣ ਲੱਗ ਪਈ ਸੀ। ਉਸ ਦਾ ਮੁੰਡਾ ਵੀ ਹੁਣ ਨਸ਼ੇ ਛੱਡਣ ਵੱਲ ਪਹਿਲੇ ਕਦਮ ਚੁੱਕਣ ਲੱਗ ਪਿਆ। ਕੁੜੀ ਕੈਨੇਡਾ ਤੋਂ ਮਾਂ ਲਈ ਹੌਸਲੇ ਭਰੇ ਸੁਨੇਹੇ ਭੇਜਦੀ ਸੀ। ਅੰਤ ਵਿੱਚ ਪਿੰਡ ਵਾਲਿਆਂ ਦੀ ਸਹਿਮਤੀ ਅਤੇ ਪਰਿਵਾਰ ਦੀ ਦੁਆ ਨਾਲ ਸਾਡਾ ਰਿਸ਼ਤਾ ਇੱਕ ਸੁੰਦਰ ਮੋੜ 'ਤੇ ਪਹੁੰਚਿਆ। ਭਾਬੀ ਦੀਆਂ ਅੱਖਾਂ ਵਿੱਚ ਫਿਰੋਂ ਹਾਸਾ ਸੀ, ਮੇਰੇ ਦਿਲ ਵਿੱਚ ਸਕੂਨ। ਇਸ ਤਰ੍ਹਾਂ ਦੁੱਖਾਂ ਨਾਲ ਭਰੀ ਇੱਕ ਕਹਾਣੀ ਆਹਿਸਤਾ-ਆਹਿਸਤਾ ਖੁਸ਼ੀ ਅਤੇ ਉਮੀਦ ਨਾਲ ਖ਼ਤਮ ਹੋ ਗਈ। ਭਾਬੀ ਦੀ ਜ਼ਿੰਦਗੀ ਬਾਹਰੋਂ ਸਧਾਰਨ ਲੱਗਦੀ ਸੀ, ਪਰ ਅੰਦਰੋਂ ਉਹ ਹਰ ਰੋਜ਼ ਟੁੱਟੀ ਰਹਿੰਦੀ ਸੀ। ਸਵੇਰੇ ਉੱਠ ਕੇ ਗੁਰਦੁਆਰੇ ਜਾਣਾ ਅਤੇ ਫਿਰ ਘਰ ਆ ਕੇ ਕੰਮ-ਕਾਜ, ਪਰ ਮਨ ਕਿਤੇ ਨਹੀਂ ਟਿਕਦਾ ਸੀ। ਉਸ ਦਾ ਮੁੰਡਾ ਕਈ-ਕਈ ਦਿਨ ਘਰ ਨਹੀਂ ਆਉਂਦਾ ਸੀ। ਜਦੋਂ ਆਉਂਦਾ ਵੀ ਸੀ ਤਾਂ ਅੱਖਾਂ ਲਾਲ, ਸਰੀਰ ਢਿੱਲਾ, ਬੋਲੀ ਵਿੱਚ ਤਿੱਖਾਪਣ। ਭਾਬੀ ਚੁੱਪ ਰਹਿੰਦੀ, ਕਿਉਂਕਿ ਉਸ ਨੂੰ ਡਰ ਸੀ ਕਿ ਕਿਤੇ ਉਹ ਹੋਰ ਗਲਤ ਰਾਹ ਨਾ ਪੈ ਜਾਵੇ। ਕਈ ਵਾਰ ਉਹ ਮੇਰੇ ਨਾਲ ਗੱਲ ਕਰਦੀ ਰੋ ਪੈਂਦੀ ਸੀ। ਮੈਂ ਉਸ ਨੂੰ ਸਮਝਾਉਂਦਾ ਤੇ ਹੌਸਲਾ ਦਿੰਦਾ ਸੀ, ਹਾਲਾਤ ਬਦਲਣਗੇ, ਤੂੰ ਹੌਸਲਾ ਰੱਖ। ਉਸ ਦੀ ਕੁੜੀ ਕੈਨੇਡਾ ਤੋਂ ਵੀਡੀਓ ਕਾਲ 'ਤੇ ਆਪਣੀ ਮਾਂ ਨੂੰ ਹੌਸਲਾ ਦਿੰਦੀ ਰਹਿੰਦੀ ਸੀ, ਪਰ ਕਾਲ ਮੁੱਕਣ ਤੋਂ ਬਾਅਦ ਫਿਰ ਉਹੀ ਸੁੰਨਾਪਾ। ਸਾਡੀ ਦੋਸਤੀ ਹੌਲੀ-ਹੌਲੀ ਮਜ਼ਬੂਤ ਹੋਣ ਲੱਗ ਪਈ ਸੀ। ਮੈਂ ਉਸ ਦੇ ਘਰ ਦੇ ਛੋਟੇ-ਮੋਟੇ ਕੰਮਾਂ ਵਿੱਚ ਮਦਦ ਕਰ ਦਿੰਦਾ ਸੀ। ਕਦੇ ਬਿੱਲ ਭਰਨੇ, ਕਦੇ ਡਾਕਟਰ ਕੋਲ ਜਾਣਾ। ਪਿੰਡ ਵਿੱਚ ਲੋਕ ਗੱਲਾਂ ਵੀ ਕਰਨ ਲੱਗ ਪਏ ਸੀ, ਪਰ ਅਸੀਂ ਦੋਵੇਂ ਆਪਣੀ ਹੱਦ ਵਿੱਚ ਰਹੇ ਸੀ। ਸਾਡੀ ਦੋਸਤੀ ਇੱਜ਼ਤ ਅਤੇ ਭਰੋਸੇ 'ਤੇ ਖੜ੍ਹੀ ਸੀ।
ਭਾਬੀ ਕਹਿੰਦੀ, ਮਨਦੀਪ, ਜੇ ਤੂੰ ਨਾ ਹੁੰਦਾ ਤਾਂ ਮੈਂ ਸ਼ਾਇਦ ਟੁੱਟ ਜਾਂਦੀ। ਤੂੰ ਮੈਨੂੰ ਬਹੁਤ ਹੌਸਲਾ ਦਿੱਤਾ ਏ। ਮੈਂ ਤੇਰਾ ਇਹ ਦੇਣਾ ਕਦੇ ਵੀ ਨਹੀਂ ਦੇ ਸਕਦੀ। ਤੂੰ ਜੋ ਮੰਗੇਗਾ, ਮੈਂ ਦੇਣ ਲਈ ਤੈਨੂੰ ਤਿਆਰ ਹਾਂ। ਪਰ ਤੂੰ ਮੇਰੇ ਨਾਲ ਏਦਾਂ ਹੀ ਰਹੀਂ, ਕਦੇ ਵੀ ਮੈਨੂੰ ਛੱਡ ਕੇ ਨਾ ਜਾਈਂ। ਮੈਂ ਪਹਿਲਾਂ ਹੀ ਬਹੁਤ ਇਕੱਲੀ ਹਾਂ। ਇਹ ਸੁਣ ਕੇ ਮੇਰਾ ਦਿਲ ਭਰ ਆਉਂਦਾ ਸੀ ਅਤੇ ਉਹ ਮੇਰਾ ਹੁਣ ਕਰਨ ਵੀ ਕਾਫੀ ਲੱਗ ਗਈ ਸੀ ਅਤੇ ਮੇਰਾ ਵੀ ਭਾਬੀ ਨਾਲ ਹੁਣ ਕਾਫੀ ਮੋਹ ਪੈ ਚੁੱਕਾ ਸੀ। ਸਾਡਾ ਰਿਸ਼ਤਾ ਬਹੁਤ ਜ਼ਿਆਦਾ ਮਜ਼ਬੂਤ ਹੋ ਗਿਆ ਸੀ, ਜੋ ਕਿ ਨਾ ਟੁੱਟਣ ਵਾਲਾ। ਇੱਕ ਦਿਨ ਮੈਂ ਹੌਸਲਾ ਕਰਕੇ ਉਸਦੇ ਮੁੰਡੇ ਨਾਲ ਗੱਲ ਕੀਤੀ। ਪਹਿਲਾਂ ਤਾਂ ਉਹ ਗੁੱਸੇ ਵਿੱਚ ਬੋਲਿਆ, ਪਰ ਫਿਰ ਹੌਲੀ-ਹੌਲੀ ਰੋ ਪਿਆ। ਉਸਨੇ ਕਿਹਾ ਕਿ ਪਿਓ ਦੀ ਮੌਤ ਤੋਂ ਬਾਅਦ ਉਹ ਆਪ ਨੂੰ ਇਕੱਲਾ ਮਹਿਸੂਸ ਕਰਦਾ ਸੀ। ਮੈਂ ਉਸਨੂੰ ਸਮਝਾਇਆ ਕਿ ਉਸਦੀ ਮਾਂ ਅਜੇ ਵੀ ਉਸ ਦਾ ਇੰਤਜ਼ਾਰ ਕਰ ਰਹੀ ਆ। ਉਸ ਦਿਨ ਤੋਂ ਬਾਅਦ ਉਹ ਹੌਲੀ-ਹੌਲੀ ਆਪਣੇ ਆਪ ਨੂੰ ਬਦਲਣ ਲੱਗ ਪਿਆ ਸੀ ਅਤੇ ਨਸ਼ੇ ਨੂੰ ਵੀ ਘੱਟ ਕਰਨ ਲੱਗ ਪਿਆ ਸੀ। ਉਹ ਹੁਣ ਨਸ਼ਾ ਛੱਡਣਾ ਚਾਹੁੰਦਾ ਸੀ। ਨਸ਼ਾ ਛੱਡਣਾ ਆਸਾਨ ਨਹੀਂ ਸੀ, ਪਰ ਉਸਨੇ ਕੋਸ਼ਿਸ਼ ਸ਼ੁਰੂ ਕਰ ਦਿੱਤੀ ਸੀ। ਸਮਾਂ ਬੀਤਦਾ ਗਿਆ, ਘਰ ਦਾ ਮਾਹੌਲ ਬਦਲਣ ਲੱਗਾ। ਭਾਬੀ ਹੁਣ ਵਧੇਰੇ ਮੁਸਕਰਾਉਂਦੀ ਸੀ। ਉਸਦੀ ਕੁੜੀ ਕੈਨੇਡਾ ਤੋਂ ਛੁੱਟੀਆਂ 'ਚ ਆਈ। ਘਰ ਵਿੱਚ ਰੌਣਕ ਪੈ ਗਈ ਸੀ। ਪਿੰਡ ਵਾਲਿਆਂ ਨੇ ਵੀ ਸਾਡੀ ਨੀਅਤ ਸਮਝ ਲਈ ਸੀ। ਲੋਕਾਂ ਦੀਆਂ ਗੱਲਾਂ ਖਾਮੋਸ਼ ਹੋ ਗਈਆਂ ਸੀ। ਅੰਤ ਵਿੱਚ ਅਸੀਂ ਫੈਸਲਾ ਕੀਤਾ ਕਿ ਜ਼ਿੰਦਗੀ ਨੂੰ ਡਰ ਨਾਲ ਨਹੀਂ, ਹੌਸਲੇ ਨਾਲ ਜਿਉਣਾ ਹੈ। ਭਾਬੀ ਨੇ ਕਿਹਾ, ਮਨਦੀਪ, ਤੂੰ ਮੇਰੀ ਜ਼ਿੰਦਗੀ ਵਿੱਚ ਰੱਬ ਦਾ ਭੇਜਿਆ ਸਹਾਰਾ ਹੈ। ਮੇਰੇ ਦਿਲ ਵਿੱਚ ਸਕੂਨ ਸੀ। ਇਸ ਤਰ੍ਹਾਂ ਇਹ ਕਹਾਣੀ ਦੁੱਖ ਤੋਂ ਉਮੀਦ ਅਤੇ ਉਮੀਦ ਤੋਂ ਖੁਸ਼ੀ ਤੱਕ ਸਫ਼ਰ ਬਣ ਗਈ ਸੀ ਅਤੇ ਉਸਦੇ ਮੁੰਡੇ ਨੇ ਵੀ ਨਸ਼ੇ ਬੰਦ ਕਰ ਦਿੱਤੇ ਸੀ ਅਤੇ ਉਹ ਹੁਣ ਆਪਣੇ ਮੁੰਡੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗ ਪਈ ਸੀ ਅਤੇ ਸਾਡਾ ਇੱਕ ਪਰਿਵਾਰਕ ਮਾਹੌਲ ਬਣਿਆ ਰਹਿੰਦਾ ਸੀ।